ਸਾਬਕਾ ਸਾਂਸਦ ਅਤੇ ਸਾਬਕਾ ਪੰਜਾਬ ਦੇ ਪ੍ਰਧਾਨ ਸ਼ਵੇਤ ਮਲਿਕ ਨੇ ਭਾਜਪਾ ਜ਼ਿਲ੍ਹਾ ਦਫ਼ਤਰ ਸ਼ਹੀਦ ਹਰਬੰਸ ਲਾਲ ਖੰਨਾ ਸਮਾਰਕ ਵਿੱਚ ਆਯੋਜਿਤ ਇੱਕ ਪੱਤਰਕਾਰ ਵਾਰਤਾ ਦੌਰਾਨ ਪੰਜਾਬ ਸਰਕਾਰ ਤੇ ਤਿੱਖਾ ਹਮਲਾ ਕੀਤਾ। ਉਹਨਾਂ ਨੇ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਹਾਲ ਹੀ ਵਿੱਚ ਹੋਈ ਦੁਰਘਟਨਾ ਲਈ ਰਾਜ ਸਰਕਾਰ ਨੂੰ ਪੂਰੀ ਤਰ੍ਹਾਂ ਜ਼ਿੰਮੇਵਾਰ ਠਹਿਰਾਇਆ ਅਤੇ ਕਿਹਾ ਕਿ ਇਹ ਘਟਨਾ ਸਰਕਾਰ ਦੀ ਲਾਪਰਵਾਹੀ ਦਾ ਜੀਵੰਤ ਉਦਾਹਰਣ ਹੈ। ਸ਼ਵੇਤ ਮਲਿਕ ਨੇ ਕਿਹਾ ਕਿ ਰਾਜ ਦੇ ਸਿਹਤ ਮੰਤਰੀ ਨੂੰ ਇਸ ਘਟਨਾ ਦੀ ਨੈਤਿਕ ਜ਼ਿੰਮੇਵਾਰੀ ਲੈਂਦਿਆਂ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਸਿਹਤ ਸਹੂਲਤਾਂ ਦੀ ਹਾਲਤ ਬਦ ਤੋਂ ਬਦਤਰ ਹੋ ਚੁੱਕੀ ਹੈ।
ਪੰਜਾਬ ਦੀ ਅਰਥ ਵਿਵਸਥਾ ਬਰਬਾਦ, ਪੰਜਾਬ ਦੀ ਸਿਹਤ ਵਿਵਸਥਾ ਬਰਬਾਦ, ਪੰਜਾਬ ਦਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਬਰਬਾਦ, ਪੰਜਾਬ ਦੀ ਐਜੂਕੇਸ਼ਨ, ਸਿੱਖਿਆ ਬਰਬਾਦ, ਹੈਲਥ ਸਰਵਿਸਿਜ਼ ਬਰਬਾਦ, ਪੰਜਾਬ ਦਾ ਜਿਹੜਾ ਢਾਂਚਾ ਹੈ ਪੂਰੀ ਤਰ੍ਹਾਂ ਬਰਬਾਦ, ਪੰਜਾਬ ਦਾ ਗਰੀਬ ਬਰਬਾਦ, ਪੰਜਾਬ ਦਾ ਕਿਸਾਨ ਬਰਬਾਦ, ਪੰਜਾਬ ਦਾ ਵਪਾਰੀ ਬਰਬਾਦ ਕਰ ਦਿੱਤਾ। ਉਹਨਾਂ ਨੂੰ ਕਹਿੰਦੇ ਸੀ ਸਸਤੀ ਬਿਜਲੀ ਦੇਵਾਂਗੇ, ਅੱਜ ਕਈ ਵਾਰੀ ਰੇਟ ਬਿਜਲੀ ਦੇ ਵਧਾ ਦਿੱਤੇ, ਕਈ ਵਾਰੀ ਰਜਿਸਟ੍ਰੇਸ਼ਨ ਫੀ ਵਧਾ ਦਿੱਤੀ। ਅੱਜ ਪੰਜਾਬ ਦਾ ਉਦਯੋਗਪਤੀ ਬਰਬਾਦ ਕਰਤਾ। ਹੁਣ ਨਵੀਂ ਸਕੀਮ ਲੈ ਆਏ। ਇੱਕ ਸਾਲ ਰਹਿ ਨਹੀਂ ਗਿਆ ਤੇ 3.5 ਸਾਲ ਸੁੱਤੇ ਹੋਏ ਸੀ। ਉਦਯੋਗ ਮੰਤਰੀ ਕੀ ਸੀ? ਕੁੰਭਕਰਨ ਸੀ ਕਿ ਅੱਜ ਇੱਕ ਨਵਾਂ ਉਦਯੋਗ ਮੰਤਰੀ ਆ ਗਿਆ ਦਿੱਲੀ ਤੋਂ, ਉਹਨਾਂ ਨੇ ਲਿਸਟ ਬਣਾਤੀ, ਇਹ ਲੋਕ ਉਹ ਜਿਹੜੇ ਉਹ ਸੁਝਾਅ ਦੇਣਗੇ ਲੋਕ, ਇੰਪਲੀਮੈਂਟ ਕਰਨ ਦੀ ਤੇ ਇੱਛਾ ਹੀ ਨਹੀਂ ਹੈ ਤੁਹਾਡੀ। ਜੇ ਇੱਛਾ ਹੁੰਦੀ ਤੇ ਪਹਿਲੇ ਦਿਨ ਇਹ ਕਮੇਟੀਆਂ ਬਣਾਉਂਦੇ। ਅੱਜ ਇਲੈਕਸ਼ਨ ਤੋਂ ਇੱਕ ਸਾਲ ਪਹਿਲੇ ਕਮੇਟੀਆਂ ਬਣਾਈਆਂ ਤੇ ਕੰਮ ਕਦੋਂ ਕਰੋਗੇ? ਜਿਹੜੇ ਉਹ ਸੁਝਾਅ ਦੇਣਗੀਆਂ ਕਮੇਟੀਆਂ, ਸਭ ਗੁੰਮਰਾਹ ਕਰਨਗੇ, ਲੋਕਾਂ ਦੇ ਨਜ਼ਰਾਂ 'ਚ ਧੂਲ ਝੋਕਣ ਦਾ ਤਰੀਕਾ। ਪਰ ਪੰਜਾਬ ਦੀ ਜਨਤਾ ਜਾਗਰੂਕ ਹੈ। ਇੱਕੋ ਹੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹਦਾ ਵੋਟ ਸ਼ੇਅਰ ਵੱਧ ਰਿਹਾ।